ਅੰਮ੍ਰਿਤਪਾਲ ਜਿਨ੍ਹਾਂ ਦੇ ਉੱਪਰ ਐਨ ਐਸ ਏ ਲੱਗੀ ਹੋਈ ਆ, ਭਾਰਤ ਸਰਕਾਰ ਨੇ ਐਨ ਐਸ ਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਆਸਾਮ ਜਿਹੜੀ ਜੇਲ੍ਹ ਹੈ ਉਸ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਹ ਵੀ ਮੈਦਾਨ ਦੇ ਵਿੱਚ ਨੇ ਕਿ ਅਸੀਂ ਆਜ਼ਾਦ ਚੋਣ ਲੜਾਂਗੇ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਹਲਕੇ ਦੇ ਜਿਹੜੇ ਲੋਕ ਹੈ ਸਾਨੂੰ ਉਹ ਵੋਟ ਪਾਉਣ। ਜਿਹੜਾ ਇਤਿਹਾਸ ਹੈ ਉਹ ਸਿਮਰਨਜੀਤ ਸਿੰਘ ਮਾਨ ਦਾ ਇਤਿਹਾਸ ਨਾਲ ਲੈ ਕੇ ਚੱਲਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਉੱਨੀ ਸੌ ਉਨਾਨਵੇਂ ਦੀ ਚੋਣ ਦੇ ਵਿੱਚੋਂ ਜੇਲ੍ਹ ਦੇ ਵਿੱਚੋਂ ਬੈਠੇ ਹੋਏ ਜਿੱਤ ਗਏ ਸੀ ਤਰਨਤਾਰਨ। ਹਾਲਾਂਕਿ ਪਹਿਲਾਂ ਖਡੂਰ ਸਾਹਿਬ ਤਰਨਤਾਰਨ ਹੁੰਦਾ ਸੀ, ਤੋੜ ਕੇ ਖਡੂਰ ਸਾਹਿਬ ਹਲਕਾ ਬਣਾਤਾ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਦੂਜੇ ਪਾਸੇ ਜਿਹੜੇ ਲੋਕ ਅੰਮ੍ਰਿਤਪਾਲ ਦੇ ਨਾਲ ਜੁੜੇ ਹੋਏ ਨੇ ਉਹ ਲੋਕ, ਇਹਨਾਂ ਦਾ ਆਪਸ ਦੇ ਵਿੱਚ ਇੱਕ ਕਨਫਲਿਕਟ ਹੈ। ਉਹ ਕਹਿੰਦੇ ਨੇ ਕਿ ਕਿਸੇ ਟਾਈਮ ਤਾਂ ਅੰਮ੍ਰਿਤਪਾਲ ਕਹਿੰਦਾ ਸੀ ਕਿ ਅਸੀਂ ਤਾਂ ਕੁਰਬਾਨੀ ਦੇ ਦੇਣੀ ਹੈ, ਬਲੀ ਦੇ ਦੇਣੀ ਹੈ, ਅਸੀਂ ਤਾਂ ਅਸੀਂ ਇਸ ਜਿਹੜਾ ਪ੍ਰੋਸੀਜਰ ਹੈ ਚੋਣਾਂ ਦਾ, ਇਸ ਪ੍ਰੋਸੀਜਰ ਦੇ ਵਿੱਚ ਨਹੀਂ ਅਸੀਂ ਤਾਂ ਆਉਣਾ ਹੈਗਾ, ਤਮਾਮ ਤਰ੍ਹਾਂ ਦੀਆਂ ਇੱਕ ਅਲੱਗ ਹੀ ਗੱਲਾਂ ਕਰਦਾ ਸੀ ਉਹ। ਹੁਣ ਵਿਰਸਾ ਸਿੰਘ ਵਲਟੋਹਾ ਨਾਲ ਉਹਨਾਂ ਦੇ ਪੂਰੇ ਸੰਗੀ ਸਾਥੀ, ਇੱਕ ਕੇਡਰ ਪਾਰਟੀ ਦਾ ਉਹਨਾਂ ਦਾ, ਤੇ ਦੂਜੇ ਪਾਸੇ ਕੁਲਵੀਰ ਸਿੰਘ ਜੀਰਾ, ਉਹ ਲਗਾਤਾਰ ਹਮਲੇ ਕਰ ਰਹੇ ਨੇ, ਸਿਆਸੀ ਹਮਲੇ ਹੋਣੇ ਵੀ ਲਾਜ਼ਮੀ ਨੇ ਕਿਉਂਕਿ ਚੋਣਾਂ ਨੇ। ਬੀਬੀ ਖਾਲੜਾ, ਉਹ ਲਗਾਤਾਰ ਉਹਨਾਂ ਨੇ ਵੀ ਕਈ ਸ਼ਖਸੀਅਤਾਂ ਬਾਰੇ ਬੋਲਿਆ, ਵਿਰਸਾ ਸਿੰਘ ਵਲਟੋਹਾ ਬਾਰੇ ਕਾਫੀ ਕੁਝ ਬੋਲਿਆ। ਸੋ ਇਹ ਜਿਹੜੀ ਪੰਥਕ ਸਿਆਸਤ ਹੈ ਇਹਦੇ ਤੇ ਗੱਲ ਕਰਾਂਗੇ। ਧਾਲੀਵਾਲ ਸਾਹਿਬ ਆਪਣੇ ਨਾਲ ਨੇ। ਧਾਲੀਵਾਲ ਸਾਹਿਬ, ਖਡੂਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਮੈਂ ਫਸਟ ਓਪੀਨੀਅਨ ਲੈਣਾ ਚਾਹੂੰਗਾ, ਤੁਸੀਂ ਖਡੂਰ ਸਾਹਿਬ ਦੀ ਸਿਆਸਤ ਨੂੰ ਕਿਵੇਂ ਦੇਖ ਰਹੇ ਹੋ?
ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹਾਂ ਕਿ ਖਡੂਰ ਸਾਹਿਬ ਨੂੰ ਇਹ ਕਹਿਣਾ ਕਿ ਉਹ ਪੰਥਕ ਹਲਕਾ ਹੈ, ਇਹਦਾ ਅਰਥ ਅਸੀਂ ਇੱਥੇ ਲੈਂਦੇ ਹਾਂ ਕਿ ਉੱਥੇ ਸਿੱਖ ਮਾਨਸਿਕਤਾ ਵਾਲੀ ਵੋਟ ਭਾਰੂ ਹੈ। ਪੰਥਕ ਹਲਕਾ ਕਹਿਣ ਤੋਂ ਭਾਵ ਸਾਡਾ ਇੱਥੇ ਇਹ ਹੈ, ਕਿਉਂਕਿ ਪੰਥ ਦੀ ਆਪਣੇ ਆਪ 'ਚ ਪਰਿਭਾਸ਼ਾ ਦੇਣੀ ਬੜਾ ਮੁਸ਼ਕਲ ਕੰਮ ਹੈ। ਮੈਂ ਉਹਨੂੰ ਪੰਥਕ ਕਹਾਂ, ਕਈ ਵਾਰੀ ਬੰਦੇ ਨੂੰ ਲੱਗਦਾ ਕਿ ਹੋਰ ਕੋਈ ਪੰਥਕ ਕਿਉਂ ਨਹੀਂ, ਇਹ ਕਿਉਂ ਪੰਥਕ ਹੈ।
ਹੂੰ
ਇੱਥੇ ਅਸੀਂ ਇੱਕੋ ਹੀ ਕਾਰਨ ਲੈਂਦੇ ਹਾਂ ਕਿ ਇਹਦੇ ਵਿੱਚ ਬਹੁ ਗਿਣਤੀ ਜਿਹੜੀ ਵੋਟਰ ਹੈ ਉਹ ਸਿੱਖ ਮਾਨਸਿਕਤਾ ਨਾਲ ਜੁੜਿਆ ਹੋਇਆ ਹੈ। ਤੇ ਪਿਛਲੇ ਸਮੇਂ ਦਾ ਇਦਾਂ ਦਾ ਇਤਿਹਾਸ ਹੈ, ਜਿਵੇਂ ਤੁਸੀਂ ਦੱਸਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਵਾਰੀ ਜਦੋਂ ਬਹੁਤ ਹੀ ਪੰਜਾਬ ਦੇ ਵਿੱਚੋਂ ਤਾਂ ਮੈਂ ਕਹੂੰਗਾ ਕਿ ਰਿਕਾਰਡ ਤੋੜ ਮਾਰਜਨ ਨਾਲ ਜਿੱਤੇ। ਇਸੇ ਦੇ ਨਾਲ ਮੈਂ ਸਰੋਤਿਆਂ ਨੂੰ ਇੱਥੇ ਯਾਦ ਕਰਾਉਣਾ ਚਾਹੂੰਗਾ ਕਿ ਉਹੀ ਸਮੇਂ 'ਚ ਜਿਹੜੇ ਸਮੇਂ ਸਿਮਰਨਜੀਤ ਮਾਨ ਜਿੱਤੇ, ਪਟਿਆਲਾ ਦੇ ਵਿੱਚ ਵੀ ਸਾਡੇ ਇੱਕ ਉਮੀਦਵਾਰ ਸੀ, ਭਾਵੇਂ ਉਹ ਸਿਮਰਨਜੀਤ ਮਾਨ ਦੇ ਚੋਣ ਨਿਸ਼ਾਨ ਤੇ ਨਹੀਂ ਲੜੇ, ਉਹ ਲੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਪਰ ਸਿਮਰਨਜੀਤ ਮਾਨ ਦੀ ਸਪੋਰਟ ਸੀ ਉਹਨਾਂ ਨੂੰ। ਉਹ ਵੀ ਜੇਲ੍ਹ 'ਚ ਬੰਦ ਸੀ ਤੇ ਉਹਦੇ ਬਾਰੇ ਵੀ ਮੈਂ ਉਦੋਂ ਛੋਟਾ ਸੀ, ਉਹਦੇ ਬਾਰੇ ਵੀ ਥਾਂ ਥਾਂ ਤੇ ਭੰਗੂ ਸਾਹਿਬ ਇਹ ਪ੍ਰਚਾਰ ਹੋਇਆ ਕਿ ਜੀ ਸਿਮਰਨਜੀਤ ਸਿੰਘ ਮਾਨ ਦੀ ਤਰ੍ਹਾਂ ਉਹਨਾਂ ਨੇ ਤਿਆਰ ਕੀਤੀਆਂ ਚੋਣ ਕੰਪੇਨ ਲਈ ਕੁਝ ਲੇਡੀਜ਼। ਉਦੋਂ ਇਹ ਲੱਗਦਾ ਸੀ ਕਿ ਹਰ ਹਲਕੇ 'ਚ ਇੱਕ ਓਲਡ ਲੇਡੀ ਜਾਂਦੀ ਸੀ ਤੇ ਉਹ ਪ੍ਰਚਾਰ ਕਰਦੀ ਸੀ ਕਿ ਮੇਰੇ ਪੁੱਤ ਨੂੰ ਤੁਸੀਂ ਬਚਾ ਸਕਦੇ ਹੋ, ਮੇਰਾ ਪੁੱਤ ਜੇਲ੍ਹ ਦੇ ਵਿੱਚ ਹੈ, ਸਰਕਾਰ ਉਹਨੂੰ ਫਾਂਸੀ ਦੇਣਾ ਚਾਹੁੰਦੀ ਹੈ, ਤੁਹਾਡੇ ਹੱਥ ਹੈ, ਤੁਸੀਂ ਉਹਨੂੰ ਬਚਾ ਸਕਦੇ ਹੋ। ਤੇ ਇਸੇ ਤਰ੍ਹਾਂ ਦੀ ਸਿਚੁਏਸ਼ਨ ਲਗਭਗ ਖਡੂਰ ਸਾਹਿਬ ਦੇ ਵਿੱਚ ਕਿਸੇ ਕਾਰਨ ਬਸ ਅੰਮ੍ਰਿਤਪਾਲ ਦੀ ਬਣ ਗਈ ਹੈ। ਅੰਮ੍ਰਿਤਪਾਲ ਜਿੱਥੇ ਸਿੱਖ ਜਿਹੜੀ ਮਨੋਵਿਗਿਆਨਕ ਹਾਲਤ ਹੈ, ਸਥਿਤੀ ਹੈ, ਉਸ ਤੇ ਭਾਰੂ ਨੇ, ਤੇ ਉਹਦੇ ਵਿੱਚ ਇੱਕ ਪ੍ਰਚਾਰ ਜਦੋਂ ਉਹ ਗ੍ਰਿਫਤਾਰ ਹੋਣ ਤੋਂ ਪਹਿਲਾਂ ਉਹਨਾਂ ਨੂੰ ਸੰਤ ਜਰਨੈਲ ਸਿੰਘ ਦਾ ਮੈਸੇਂਜਰ, ਸੁਨੇਹਾ ਵਾਹਕ ਦੇ ਤੌਰ ਤੇ ਪੇਸ਼ ਕੀਤਾ ਗਿਆ ਪਬਲਿਕ ਦੇ ਵਿੱਚ, ਤੇ ਉਹ ਉਸ ਤਰ੍ਹਾਂ ਵਿਚਰੇ ਤੇ ਜਿਵੇਂ ਜਨਤਾ ਨੇ ਪਰਸੈਪਸ਼ਨ ਬਣਾਈ ਕਿ ਹਾਂ, ਸੰਤਾਂ ਤੋਂ ਬਾਅਦ ਸ਼ਾਇਦ ਹੁਣ ਕੋਈ ਉਸ ਤਰ੍ਹਾਂ ਦਾ ਯੋਗ ਵਿਅਕਤੀ ਸਾਨੂੰ ਮਿਲਿਆ ਜਿਹੜਾ ਸੰਤਾਂ ਵਾਂਗ ਸਿੱਖ ਕੌਮ ਦੀ ਰਹਿਨੁਮਾਈ ਕਰ ਸਕੇ।
ਹੂੰ
ਇਸ ਹਲਕੇ ਦੇ ਵਿੱਚ, ਖਡੂਰ ਸਾਹਿਬ ਹਲਕੇ ਦੇ ਵਿੱਚ, ਜਿਵੇਂ ਪੁਰਾਣੀ ਗੱਲ ਤੁਸੀਂ ਦੱਸੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਗਿਣਤੀ ਮਾਰਜਨ ਦੇ ਨਾਲ ਜਿੱਤੇ, ਪਰੰਤੂ ਇਸੇ ਹਲਕੇ ਦੇ ਵਿੱਚ ਪਿਛਲੇ ਸਮੇਂ ਬੀਬੀ ਖਾਲੜਾ ਨੇ, ਜਿਨ੍ਹਾਂ ਦੇ ਪਤੀ ਮਨੁੱਖੀ ਅਧਿਕਾਰਾਂ ਲਈ ਲੰਬੀ ਲੜਾਈ ਲੜੇ ਤੇ ਉਸ ਦੇ ਇਵਜ ਵਜੋਂ ਉਹਨਾਂ ਦਾ ਸਰਕਾਰ ਨਾਲ ਪੰਗਾ ਪਿਆ, ਤੇ ਜਿਹੜੇ ਅੱਤਵਾਦੀ ਕਹਿ ਕੇ ਜਾਂ ਬੇਨਾਮੀਆਂ ਮੌਤਾਂ ਦੇ ਵਿੱਚ ਕਿੰਨੇ ਹੀ ਨੌਜਵਾਨ, ਕਿਹਾ ਜਾਂਦਾ ਹੈ ਕਿ ਪੁਲਿਸ ਨੇ ਆਪਣੇ ਤਸ਼ੱਦਦ ਦੇ ਰਾਹੀਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹ ਕਿਸੇ ਰਿਕਾਰਡ ਤੇ ਨਹੀਂ ਜਾਂਦੇ, ਦਿਖਾਏ ਵੀ ਨਹੀਂ ਕਿ ਉਹ ਮਾਰੇ ਗਏ। ਜਸਵੰਤ ਸਿੰਘ ਖਾਲੜਾ, ਬੀਬੀ ਖਾਲੜਾ ਦੇ ਜਿਹੜੇ ਪਤੀ ਸੀ, ਉਹਨਾਂ ਨੇ ਬਹੁਤ ਹਿੰਮਤ ਕਰਕੇ, ਲਗਭਗ ਉਹ ਹਜ਼ਾਰਾਂ ਦੀ ਗਿਣਤੀ ਸੀਗੇ ਜਿਨ੍ਹਾਂ ਨੇ ਇਹ ਉਜਾਗਰ ਕੀਤਾ ਕਿ ਇਹ ਮੌਤਾਂ ਹੋਈਆਂ ਨੇ, ਇਹਨਾਂ ਦਾ ਰਿਕਾਰਡ ਜਿਹੜਾ ਖੜਾ ਕੀਤਾ ਜਾਵੇ ਤੇ ਦੋਸ਼ੀ ਬੰਦਿਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਉਹ ਜਦੋਂ ਗੱਲ ਕੋਰਟਾਂ 'ਚ ਸਾਹਮਣੇ ਆਈ ਤੇ ਉਹ ਖਾਲੜਾ ਇਸ ਕਰਕੇ ਪੁਲਿਸ ਦੀ ਅੱਖਾਂ 'ਚ ਰੜਕਦਾ ਸੀ ਤੇ ਪੁਲਿਸ ਨੇ ਉਹਨੂੰ ਵੀ ਖਤਮ ਕਰ ਦਿੱਤਾ ਜਾਂ ਕਰਵਾ ਦਿੱਤਾ।
ਹੂੰ
ਹੁਣ ਉਸ ਸਥਿਤੀ ਦੇ ਵਿੱਚ ਜਦੋਂ ਜਸਵੰਤ ਸਿੰਘ ਖਾਲੜਾ ਦੀ ਪਤਨੀ ਬੀਬੀ ਖਾਲੜਾ ਨੇ ਚੋਣ ਲੜੀ, ਉਸ ਸਮੇਂ ਉਹ ਚੋਣ ਬੀਬੀ ਹਾਰ ਗਈ, ਉਹ ਚੋਣ ਉਹ ਜਿੱਤ ਨਹੀਂ ਪਾਈ। ਲੇਕਿਨ ਇਹਦੇ ਬਾਵਜੂਦ ਉਹ ਬਹੁਤ ਹੀ ਸਤਿਕਾਰਯੋਗ ਵੋਟਾਂ ਲੈ ਕੇ ਆਪਣੀ ਲੜਾਈ ਉਹਨਾਂ ਨੇ ਫਿਨਿਸ਼ ਕੀਤੀ। ਇਸ ਵਾਰ ਭਾਵੇਂ ਉਹ ਮੈਦਾਨ 'ਚ ਨਹੀਂ, ਇਹ ਵੀ ਪ੍ਰਭਾਵ ਲਿਆ ਜਾਂਦਾ ਹੈ ਕਿ ਉਹਨਾਂ ਦੀ ਅਪੀਲ ਤੇ ਭਾਰੀ ਵੋਟ ਜਿਹੜੀ ਹੈ ਉਹ ਅਮਰ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਪੈ ਸਕਦੀ ਹੈ। ਤੇ ਕੁਝ ਹੀ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੀ ਜਿਹੜੀ ਕੰਪੇਨ ਹੈ ਉਹਨੇ ਮੂਵਮੈਂਟ ਫੜੀ ਹੈ। ਆਪਾਂ ਤਾਂ ਜਿਹੜੇ ਅੱਜ ਕੱਲ੍ਹ ਲੋਕ ਆ, ਆਪਾਂ ਦਾ ਅੰਦਾਜ਼ਾ ਇਸੇ ਗੱਲ ਤੋਂ ਰਹਿ ਗਿਆ ਹੈ ਕਿ ਪੇਪਰਾਂ 'ਚ ਕੀ ਚੱਲਦਾ ਹੈ, ਮੀਡੀਆ 'ਚ ਕੀ ਚੱਲਦਾ ਹੈ।
ਹੂੰ
ਇਸ ਤੋਂ ਬਿਨਾਂ ਜਿਹੜਾ ਇੰਟਰਨੈਟ ਹੈ ਇਸ ਦੇ ਵਿੱਚ ਲਾਈਕਿੰਗ, ਡਿਸਲਾਈਕਿੰਗ, ਟ੍ਰੈਂਡ ਕੀ ਚੱਲ ਰਿਹਾ ਹੈ, ਇਹ ਟ੍ਰੈਂਡ ਦੱਸਦਾ ਹੈ ਕਿ ਅੰਮ੍ਰਿਤਪਾਲ ਇੱਕ ਲੋਕਾਂ ਦੀ ਪਰਸੈਪਸ਼ਨ ਦੇ ਵਿੱਚ, ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਸੰਜੀਦਾ ਕੈਂਡੀਡੇਟ ਨੇ ਤੇ ਲੜਾਈ ਲੜਨ ਵਾਲੇ ਕੈਂਡੀਡੇਟ ਨੇ। ਉਹਨਾਂ ਨੂੰ ਜੇਲ੍ਹ ਵਿੱਚ ਹੋਣ ਦਾ ਇਸ ਲੜਾਈ ਵਿੱਚ ਫਾਇਦਾ ਮਿਲਣ ਜਾ ਰਿਹਾ ਹੈ। ਆਮ ਲੋਕਾਂ ਨੂੰ ਇਹ ਪ੍ਰਭਾਵ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਨਹੀਂ, ਉਹਨਾਂ ਨੇ ਬੰਦੀ ਸਿੰਘਾਂ ਦੀ ਤਰ੍ਹਾਂ ਸਾਰੀ ਉਮਰ ਜੇਲ੍ਹ 'ਚ ਰੁਲਣਾ ਹੈ। ਇਹ ਇੱਕ ਮੌਕਾ ਹੋਏਗਾ ਲੋਕਾਂ ਨੂੰ, ਜਦੋਂ ਇਹ ਇਮੋਸ਼ਨਲ ਅਪੀਲ ਹੋਏਗੀ, ਭਾਵੁਕਤਾ ਵਾਲੀ ਅਪੀਲ ਹੋਏਗੀ ਕਿ ਜੇਕਰ ਤੁਸੀਂ ਇਸ ਲੜਾਕੇ, ਕੌਮ ਲਈ ਲੜਨ ਵਾਲੇ, ਲੜਾਕੇ ਤੋਂ ਅਰਥ ਇਹ ਹੈ ਕੌਮ ਲਈ ਲੜਨ ਵਾਲੇ ਸਿੰਘ ਦੀ ਜਾਨ ਬਚਾ ਸਕਦੇ ਹੋ ਤਾਂ ਇਹ ਕੌਮ ਨੂੰ ਵੱਡੀ ਦੇਣ ਹੋਏਗੀ। ਇਹ ਜਿਹੜੀ ਅਪੀਲ ਹੈ ਇਹ ਲੋਕਾਂ ਦੀ ਮਾਨਸਿਕਤਾ ਤੇ ਬੜੀ ਅਪੀਲ ਕਰਦੀ ਹੈ ਤੇ ਇਸੇ ਮਾਨਸਿਕਤਾ ਨੂੰ ਸਮਝਦੇ ਹੋਏ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਵਿੱਚ ਲਿਆਂਦਾ ਹੈ। ਵਿਰਸਾ ਸਿੰਘ ਵਲਟੋਹਾ ਵੀ ਇੱਕ ਜ਼ਮਾਨੇ 'ਚ ਕਲੇਮ ਕਰਦੇ ਸੀ ਕਿ ਉਹ ਸੰਤ ਭਿੰਡਰਾਂ ਵਾਲਿਆਂ ਦੇ ਬੜੇ ਨਜ਼ਦੀਕੀਆਂ ਦੇ ਵਿੱਚੋਂ ਸੀ ਅਤੇ ਉਸ ਸਮੇਂ ਨੌਜਵਾਨ ਸੀ। ਨੌਜਵਾਨ ਹੁੰਦੇ ਹੋਏ ਉਹਨਾਂ ਨੇ ਮਾਰਕੇਬਾਜ਼ੀ ਦੀ ਜਿਹੜੀ ਰਾਜਨੀਤੀ ਸੀ ਉਹਦੇ ਵਿੱਚ ਪੈਰ ਧਰਿਆ, ਪਰੰਤੂ ਉਹਨਾਂ ਦਾ ਜਿਹੜਾ ਜਿਹੜਾ ਵਿਵਹਾਰ ਹੈ ਬਾਅਦ ਦੇ ਵਿੱਚ ਉਹ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਅਹੁਦਿਆਂ ਦੇ ਆਨੰਦ ਮਾਣਨ ਵਾਲਾ ਜਿਹੜਾ ਦੋਸ਼ ਹੈ ਜਾਂ ਪਰਸੈਪਸ਼ਨ ਹੈ ਪਬਲਿਕ ਦੇ ਵਿੱਚ ਉਹ ਬਣ ਗਈ।
ਜੀ
ਅਕਾਲੀ ਦਲ ਨੇ ਭਾਵੇਂ ਉਹਨਾਂ ਨੂੰ ਖੜੇ ਕੀਤਾ ਹੈ ਬਰਾਬਰ, ਉਹ ਇੱਕ ਅੱਛੇ ਬੁਲਾਰੇ ਨੇ ਤੇ ਜੁਝਾਰੂ ਨੇਤਾ ਦੀ ਉਹਨਾਂ ਦੀ ਦਿੱਖ ਹੈ, ਲੇਕਿਨ ਅਕਾਲੀ ਦਲ ਲੜਾਈ ਦੇ ਵਿੱਚ ਪੰਜਾਬ ਦੇ ਵਿੱਚ ਪਛੜਦਾ ਜਾ ਰਿਹਾ ਹੈ ਅਤੇ ਉਹਨਾਂ ਦਾ ਅਕਾਲੀ ਦਲ ਦਾ ਉਮੀਦਵਾਰ ਹੋਣਾ ਇਸ ਗੱਲ ਲਈ ਜਿਹੜਾ ਅੰਮ੍ਰਿਤਪਾਲ ਨਾਲ ਲੜਾਈ ਦੇ ਵਿੱਚ ਬਰਾਬਰਤਾ ਦਿਖਾਉਣੀ, ਮੈਨੂੰ ਲੱਗਦਾ ਹੈ ਇਹ ਥੋੜਾ ਮੁਸ਼ਕਲ ਜਾਪਦਾ ਹੈ।
ਜੀ
ਬਾਕੀ ਲੜਾਈ ਗਹਿ ਗੱਚ ਹੈ, ਇਹ ਨਹੀਂ ਹੈਗਾ ਕਿ ਆਪਾਂ ਇਹ ਇਹ ਅੱਜ ਦੀ ਘੜੀ ਇਹ ਕਹਿ ਦਈਏ ਕਿ ਇੱਕ ਤਰਫਾ ਲੜਾਈ ਹੈ, ਇਸ ਤਰ੍ਹਾਂ ਦੀ ਗੱਲ ਨਹੀਂ, ਪਰੰਤੂ ਜਿਸ ਕਿਸਮ ਨਾਲ ਮੋਮੈਂਟਮ ਗੇਨ ਕਰ ਰਹੇ ਨੇ ਉਹਨਾਂ ਦੇ ਹੱਕ ਵਿੱਚ ਸਥਿਤੀ ਬਣਦੀ ਜਾ ਰਹੀ ਹੈ ਅੰਮ੍ਰਿਤਪਾਲ ਦੀ, ਉਸ ਸਥਿਤੀ ਤੋਂ ਅਕਾਲੀ ਦਲ 'ਚ ਵੀ ਘਬਰਾਹਟ ਹੈ।
ਜੀ
ਵਲਟੋਹਾ ਸਾਹਿਬ ਦੇ ਮਨ 'ਚ ਵੀ ਘਬਰਾਹਟ ਹੈ, ਨੋ ਡਾਊਟ। ਵਲਟੋਹਾ ਜਿਹੜੇ ਨੇ ਉਹ ਬੋਲਣ ਦੇ ਵਿੱਚ ਬਹੁਤ ਹੀ ਤਿੱਖਾ ਬੋਲਦੇ ਨੇ ਤੇ ਤਿੱਖੀ ਭਾਸ਼ਾ ਦੇ ਵਿੱਚ ਗੱਲ ਕਰਦੇ ਨੇ, ਪਰੰਤੂ ਇੱਥੇ ਇਹ ਬੜੀ ਦਿੱਕਤ ਹੈ ਕਿ ਜਦੋਂ ਅੰਮ੍ਰਿਤਪਾਲ ਨੂੰ ਕਾਊਂਟਰ ਕਰਨਾ ਹੋਏਗਾ ਤਦ ਉਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਕਲੇਮ ਕਰੇਗੀ ਕਿ ਅਸੀਂ ਸੰਤ ਭਿੰਡਰਾਂ ਵਾਲੇ ਦੇ ਪੈਰੋਕਾਰ ਹਾਂ।
ਜੀ। ਹਾਂ।
ਤੇ ਪੰਜਾਬ ਦੇ ਲੋਕ ਅੱਜ ਵੀ ਸਥਿਤੀ ਅਸਲ 'ਚ ਕੀ ਹੈ ਉਹਦਾ ਨਹੀਂ ਮੈਨੂੰ ਪਤਾ ਲੋਕਾਂ ਦੀ ਸਮਝ ਦੇ ਵਿੱਚ ਜਾਂ ਸੰਵਿਧਾਨਕ ਤੌਰ ਤੇ, ਪਰੰਤੂ ਅੱਜ ਵੀ ਜਿਹੜੇ ਲੋਕ ਨੇ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਂ ਤੇ ਇੱਕ ਵਿਸ਼ੇਸ਼ ਸਤਿਕਾਰ ਰੱਖਦੇ ਨੇ ਤੇ ਉਹ ਸਤਿਕਾਰ ਦੇ ਵਿੱਚ ਜਿਹੜਾ ਵੀ ਵਿਅਕਤੀ ਉਹਨਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਕਿਨਾਰੇ ਕਰਦੇ ਨੇ, ਉਹਦੇ ਹੱਕ 'ਚ ਆਵਾਜ਼ ਨਹੀਂ ਉਠਾਉਂਦੇ।
ਜੀ। ਜੀ।
ਜੇ ਕੋਈ ਦਮ ਨਾਲ ਆਵਾਜ਼ ਉਠਾਉਂਦਾ ਤਾਂ ਲੋਕੀ ਉਸ ਤੋਂ ਕਿਨਾਰਾ ਕਰ ਲੈਂਦੇ ਨੇ। ਸੋ ਇਸ ਇਸ ਗੱਲ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਨੁਕਸਾਨ ਹੋਏਗਾ ਤੇ ਜਦੋਂ ਇਸ ਗੱਲ ਕਸਵੱਟੀ ਤੇ ਆ ਜਾਂਦੀ ਹੈ ਤਦ ਫਿਰ ਉਹ ਅਕਾਲੀ ਦਲ ਦੇ ਸਾਰੇ ਜਿਹੜੇ ਪੋਤੜੇ ਫਰੋਲਣ, ਪਿਛੋਕੜ ਫਰੋਲਣ ਵਾਲੀ ਗੱਲ ਹੋ ਜਾਂਦੀ ਹੈ ਕਿ ਵੱਖ-ਵੱਖ ਸਮਿਆਂ ਤੇ ਤੁਸੀਂ ਸੰਤ ਭਿੰਡਰਾਂ ਵਾਲੇ ਦੀ ਸੋਚ ਦਾ ਕੀ ਮੁਕਾਬਲਾ ਕਰੋਗੇ। ਤੁਸੀਂ ਵੱਖ-ਵੱਖ ਸਮਿਆਂ ਤੇ ਪੰਥ ਨੂੰ ਪਿੱਠ ਦਿਖਾਈ ਹੈ, ਵੱਖ-ਵੱਖ ਸਮਿਆਂ ਤੇ ਧਾਰਮਿਕ ਮੁੱਦਿਆਂ ਤੇ, ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਬਿਰਧ ਬੀੜਾਂ ਸਾੜਨ ਦੀ ਗੱਲ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਰਿਕਾਰਡ ਤੋਂ ਇੱਧਰ ਉੱਧਰ ਹੋ ਗਏ ਉਹਨਾਂ ਦੀ ਗੱਲ ਹੋਵੇ, ਚਾਹੇ ਬੇਅਦਬੀ ਦੀ ਗੱਲ ਹੋਵੇ, ਚਾਹੇ ਸੌਦਾ ਸਾਧ ਦੇ ਡੇਰੇ ਤੇ ਜਾਣ ਦੀ ਗੱਲ ਹੋਵੇ, ਚਾਹੇ ਸੌਦਾ ਸਾਧ ਨਾਲ ਜਿਹੜੀ ਲੜਾਈ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰੋਲ ਹੈ ਉਹ ਉਸ ਦੀ ਗੱਲ ਕਰੀਏ, ਉਹ ਸਾਰੇ ਨਾਲ ਇੰਨੀ ਜ਼ੋਰ ਨਾਲ ਹਮਲਾ ਬੋਲਿਆ ਜਾਂਦਾ ਹੈ, ਉਸ ਹਮਲੇ ਦੇ ਵਿੱਚ ਅਕਾਲੀ ਦਲ ਪੂਰੀ ਤਰ੍ਹਾਂ ਪਛੜ ਜਾਂਦਾ ਹੈ ਤੇ ਅਕਾਲੀ ਦਲ ਫਸ ਜਾਂਦਾ ਹੈ।
ਜੀ। ਹੂੰ। ਹੂੰ।
ਸੋ ਇਸ ਕਰਕੇ ਇੱਥੇ ਇਹ ਇਹ ਬਾਹਲਾ ਨਿਰਭਰ ਨਹੀਂ ਕਰਦਾ ਕਿ ਵਲਟੋਹਾ ਕਿੰਨਾ ਬੋਲਦਾ ਨੇ ਬੋਲਦੇ ਨੇ ਜਾਂ ਉਹਨਾਂ ਦੇ ਵਿਰੁੱਧ ਕੀ ਬਿਆਨ ਦੇ ਸਕਦੇ ਨੇ, ਪਰੰਤੂ ਜਦੋਂ ਉਹ ਇਹ ਸਾਰਾ ਕੁਝ ਬੋਲਦੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਨਾਲ ਜੋੜ ਕੇ ਉਹਨਾਂ ਨੂੰ ਦੇਖਿਆ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਸਿੱਖ ਮਾਨਸਿਕਤਾ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜ਼ਿਆਦਾ ਨਜ਼ਰ ਆਉਂਦੀ ਹੈ। ਤੀਸਰੀ ਗੱਲ ਜਿਹੜੀ ਹੈ, ਤੁਸੀਂ ਜੀਰਾ ਦੀ ਗੱਲ ਕੀਤੀ ਹੈ, ਉਹ ਵੀ ਦੋ ਜੁਝਾਰੂ ਉਮੀਦਵਾਰ ਨੇ, ਉਹ ਵੀ ਤਿੱਖਾ ਬੋਲਦੇ ਨੇ, ਕਿਉਂਕਿ ਇਸ ਲੜਾਈ ਦੇ ਵਿੱਚ ਜਿਹੜਾ ਵੀ ਲੜੂਗਾ ਤਿੱਖਾ ਉਹਨੂੰ ਬੋਲਣਾ ਪਊਗਾ।
ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਦੋ ਤਿੱਖਾ ਬੋਲਣ ਵਾਲੇ ਹੋਣ ਤਾਂ ਉਹਨਾਂ ਦੀ ਜਿਹੜੀ ਦਲੀਲ ਹੈ ਉਹ ਉਹਨੂੰ ਕਾਟ ਕਰਨ ਲਈ ਤੁਹਾਨੂੰ ਉਸ ਤਰ੍ਹਾਂ ਦਾ ਜਲਵਾ ਦਿਖਾਉਣਾ ਪਏਗਾ।
ਹੂੰ। ਜੀ।
ਹਾਂ, ਕਾਂਗਰਸ ਦੀ ਇੱਕ ਵੋਟ ਹੈ, ਜਿਹਦੀ ਕਾਂਗਰਸ ਦੀ ਇੱਕ ਬੰਨਵੀਂ ਵੋਟ ਹੈ, ਜਿਹਨੂੰ ਬੱਝਵੀਂ ਵੋਟ ਕਹਿੰਦੇ ਆਪਾਂ, ਕਾਡਰ ਵੋਟ ਕਹਿ ਲਓ ਚਾਹੇ ਉਹਨੂੰ ਜੋ ਮਰਜ਼ੀ ਕਹਿ ਲਓ, ਉਹ ਬੱਝਵੀਂ ਵੋਟ ਕਿਸੇ ਇਸ ਗੱਲ 'ਚ ਫਾਇਦਾ ਹੋ ਸਕਦਾ ਹੈ ਕਾਂਗਰਸ ਨੂੰ ਕਿ ਜੇਕਰ ਵਿਰਸਾ ਸਿੰਘ ਵਲਟੋਹਾ ਤੇ ਅੰਮ੍ਰਿਤਪਾਲ ਸਿੰਘ ਦਾ ਆਪਸੀ ਮੁਕਾਬਲਾ ਗਹਿ ਰਹਿੰਦਾ ਹੈ, ਬਰਾਬਰ ਦਾ ਰਹਿੰਦਾ ਹੈ, ਤਦ ਇਸ ਦਾ ਫਾਇਦਾ ਕਿਤੇ ਨਾ ਕਿਤੇ ਕਾਂਗਰਸ ਨੂੰ ਹੋ ਸਕਦਾ ਹੈ।
ਜੀ ਜੀ ਹਾਂ
ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ, ਪਿਛਲੀ ਵਾਰੀ ਵੀ ਅਕਾਲੀ ਦਲ ਦਾ ਵੋਟ ਤੇ ਬੀਬੀ ਖਾਲੜਾ ਦਾ ਵੋਟ ਸਤਿਕਾਰਤ ਸੀ, ਇਸ ਕਰਕੇ ਕਾਂਗਰਸ ਜਿੱਤ ਗਈ ਸੀ। ਇਸ ਵਾਰ ਵੀ ਇਸ ਤਰ੍ਹਾਂ ਦਾ ਮਾਹੌਲ ਜ਼ਰੂਰ ਬਣਦਾ ਹੈ ਕਿ ਜੇਕਰ ਇਹ ਮੁਕਾਬਲਾ ਆਹਮਣੇ ਸਾਹਮਣੇ ਤੇ ਬਰਾਬਰ ਦਾ ਰਹਿੰਦਾ ਹੈ ਤਾਂ ਕਿਤੇ ਨਾ ਕਿਤੇ ਫਾਇਦਾ ਕਾਂਗਰਸ ਨੂੰ ਹੋ ਸਕਦਾ ਹੈ। ਪਰੰਤੂ ਉਸ ਕੰਪੇਨ ਨੂੰ ਚਲਾਉਣ ਲਈ, ਮੋਬਿਲਾਈਜੇਸ਼ਨ ਨੂੰ ਚਲਾਉਣ ਲਈ ਜੀਰਾ ਵਰਗਾ ਵਿਅਕਤੀ ਹੈ ਜਿਹੜਾ ਤੇ ਕਾਂਗਰਸ ਦੀ ਸਪੋਰਟ ਹੈ, ਉਹ ਬੜੀ ਜ਼ਰੂਰੀ ਹੈ। ਸੋ ਇਸ ਕਿਸਮ ਨਾਲ ਜਿਹੜੇ ਖਡੂਰ ਸਾਹਿਬ ਦੇ ਹਾਲਾਤ ਨੇ ਭੱਗੂ ਸਾਹਿਬ, ਉਹ ਅੱਜ ਦੀ ਘੜੀ ਇਹ ਬਣੇ ਹੋਏ ਨੇ ਕਿ ਉਹ ਮੁਕਾਬਲਾ ਉਹ ਤਿੰਨਾਂ ਵਿਅਕਤੀਆਂ ਵਿੱਚ ਹੈ।
ਜੀ
ਉੱਥੇ ਇਹ ਕਹਿਣਾ ਮੁਸ਼ਕਲ ਹੈ ਕਿ ਕੀ ਹੋ ਰਿਹਾ। ਹਾਂ, ਫਿਰ ਮੈਂ ਕਹਿਣਾ ਇਹ ਜਿਹੜੀ ਮੁਹਿੰਮ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਚੱਲ ਰਹੀ ਹੈ, ਉਹਦਾ ਅੰਮ੍ਰਿਤਪਾਲ ਨੂੰ ਫਾਇਦਾ ਹੋ ਸਕਦਾ ਹੈ ਅਤੇ ਅਕਾਲੀ ਦਲ ਨੂੰ ਨੁਕਸਾਨ ਹੁੰਦੇ ਹੋਏ ਕਾਂਗਰਸ ਨੂੰ ਵੀ ਫਾਇਦਾ ਹੋ ਸਕਦਾ ਹੈ, ਪਰ ਅਕਾਲੀ ਦਲ ਨੂੰ ਉਹਦਾ ਕੋਈ ਫਾਇਦਾ ਹੁੰਦਾ ਦਿਖਾਈ ਨਹੀਂ ਦਿੰਦਾ। ਇਹ ਸਥਿਤੀ ਲੱਗਦੀ ਹੈ ਜੀ ਅੱਜ ਦੀ ਘੜੀ। ਕੋਈ ਤੁਹਾਡਾ ਸਵਾਲ ਹੈ ਦੱਸੋ ਜੀ।
ਜੀ ਬਿਲਕੁਲ। ਵਿਰਸਾ ਸਿੰਘ ਵਲਟੋਹਾ ਤਿੱਖਾ ਬੋਲਦੇ ਨੇ ਤੇ ਹੁਣ ਤਿੱਖਾ ਬੋਲ ਵੀ ਰਹੇ ਨੇ, ਇਸ ਚੀਜ਼ ਦਾ ਵੀ ਨੁਕਸਾਨ ਹੋਊਗਾ।
ਕਿਹਦਾ ਨੁਕਸਾਨ ਹੋਏਗਾ ਕਿਹਨੂੰ?
ਵਿਰਸਾ ਸਿੰਘ ਵਲਟੋਹਾ ਤਿੱਖਾ ਬੋਲਦੇ ਨੇ ਤੇ ਤਿੱਖਾ ਹੁਣ ਬੋਲ ਵੀ ਰਹੇ ਨੇ, ਉਹ ਜਿਸ ਤਰੀਕੇ ਨਾਲ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ, ਉਸ ਚੀਜ਼ ਦਾ ਵੋਟ ਪਰਸੈਂਟੇਜ ਉੱਪਰ ਕਿੰਨਾ ਫਰਕ ਪਊਗਾ ਵੋਟਾਂ ਦੇ ਵਿੱਚ?
ਮੈਂ ਤੁਹਾਨੂੰ ਇਹੀ ਕਹਿਣਾ ਕਿ ਜਿੰਨਾ ਤਿੱਖਾ ਵਿਰਸਾ ਸਿੰਘ ਵਲਟੋਹਾ ਬੋਲਣਗੇ, ਉਨਾ ਹੀ ਵਿਰਸਾ ਸਿੰਘ ਵਲਟੋਹਾ ਦੇ ਨਾਲ ਨਾਲ ਅਕਾਲੀ ਦਲ ਤੇ ਵੱਡੇ ਹਮਲੇ ਹੋਣਗੇ ਕਿ ਅਕਾਲੀ ਦਲ ਨੇ ਐਸਾ ਸਮੇਂ ਤੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਪੰਥ ਨੂੰ ਪਿੱਠ ਦਿਖਾਈ, ਪੰਥਕ ਇਸ਼ੂ ਨੂੰ ਡੀਲ ਨਹੀਂ ਕੀਤਾ, ਪੰਥਕ ਇਸ਼ੂ ਤੋਂ ਭੱਜਦੇ ਦਿਖਾਈ ਦਿੱਤੇ। ਤੇ ਫੇਰ ਜਿਹੜੀਆਂ ਉਹ ਗੱਲਾਂ ਨੇ ਜਿਹੜੀਆਂ ਵਿੱਚ ਕਿਸੇ ਸਮੇਂ ਸੁਖਬੀਰ ਬਾਦਲ ਵੱਲੋਂ ਕਿਹਾ ਗਿਆ ਸੀ ਜਾਂ ਕਿਹਾ ਗਿਆ ਹੋਵੇਗਾ ਕਿ ਜੋ ਵੀ ਏਦਾਂ ਦਾ ਕਰੇਗਾ ਗੁਰੂ ਉਹਨਾਂ ਨੂੰ ਮਾਫ ਨਹੀਂ ਕਰਨਗੇ, ਇਹ ਸਾਰੀਆਂ ਗੱਲਾਂ ਉੱਥੇ ਪ੍ਰਚਾਰੀਆਂ ਜਾਣਗੀਆਂ।
ਹੂੰ
ਇਸ ਗੱਲ ਦਾ ਅਕਾਲੀ ਦਲ ਦੀ ਵੋਟ ਨੂੰ ਨੁਕਸਾਨ ਹੋਏਗਾ, ਕਿਉਂਕਿ ਸਾਹਮਣੇ ਜਿਹੜੇ ਸੱਜਣ ਨੇ ਅੰਮ੍ਰਿਤਪਾਲ ਸਿੰਘ ਉਹਦੇ ਜੇਲ੍ਹ 'ਚ ਨੇ, ਉਹਨਾਂ ਦੇ ਬਿਹਾਫ ਤੇ ਇੱਥੇ ਜੋ ਵੀ ਬੋਲਿਆ ਜਾਏਗਾ, ਚਾਹੇ ਉਹਨਾਂ ਦੇ ਪਰਿਵਾਰ ਵੱਲੋਂ ਹੋਵੇ, ਚਾਹੇ ਉਹਨਾਂ ਨਾਲ ਜੁੜੇ ਹੋਈ ਸੋਚ ਵਾਲੇ ਸਿੱਖਾਂ ਵੱਲੋਂ ਹੋਵੇ, ਚਾਹੇ ਬੀਬੀ ਖਾਲੜਾ ਵੱਲੋਂ ਹੋਵੇ, ਕਿਉਂਕਿ ਜਸਵੰਤ ਸਿੰਘ ਖਾਲੜਾ ਜਿਹੜੇ ਸਿੱਖਾਂ ਲਈ, ਸਿੱਖਾਂ ਦੇ ਮੁੰਡਿਆਂ ਲਈ, ਸਿੱਖ ਮਾਨਸਿਕਤਾ ਵਾਲੇ ਲੋਕਾਂ ਲਈ ਹੱਕ ਸੱਚ ਦੀ ਲੜਾਈ ਨੂੰ ਲੈ ਕੇ ਮਾਨਵ ਹੱਕਾਂ ਦੀ ਗੱਲ ਕਰਦੇ ਆਪਦੀ ਸ਼ਹਾਦਤ ਪਾ ਗਏ। ਅਕਾਲੀ ਦਲ ਨੇ ਵੀ ਉਸ ਗੱਲ ਤੇ ਕੋਈ ਬਹੁਤ ਜ਼ਿਆਦਾ ਹੁੰਗਾਰਾ ਨਹੀਂ ਭਰਿਆ। ਉਹਨਾਂ ਬਾਰੇ ਕੋਈ ਵੱਡੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਕਦੇ ਅਕਾਲੀ ਦਲ ਨੇ ਉਸ ਪਾਸੇ ਤੁਰੇ ਨਹੀਂ। ਸੋ ਅਕਾਲੀ ਦਲ ਤੇ ਜਦੋਂ ਦੋਸ਼ ਲੱਗਦਾ ਹੈ ਕਿ ਉਹਨਾਂ ਨੇ ਸੁਮੇਧ ਸੈਣੀ ਦੀ ਅਗਵਾਈ ਹੇਠ ਜਦੋਂ ਸਿੱਖ ਬੱਚਿਆਂ ਤੇ, ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ, ਬੀਬੀਆਂ ਤੇ ਤਸ਼ੱਦਦ ਕੀਤਾ, ਕੌਕੇ ਤੇ ਤਸ਼ੱਦਦ ਕੀਤਾ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਕੰਨ ਭਾਰ ਸੁੱਤਾ ਰਿਹਾ ਤੇ ਅਕਾਲੀ ਦਲ ਨੂੰ ਇਹ ਲੱਗ ਰਿਹਾ ਸੀ ਕਿ ਇਸ ਧਿਰ ਤੇ ਕਾਬੂ ਪਾ ਕੇ ਅਸੀਂ ਲੰਮਾ ਸਮਾਂ ਸਿਆਸਤ ਵਿੱਚ ਟਿਕੇ ਰਵਾਂਗੇ, ਔਰ ਟਿਕੇ ਵੀ ਰਹੇ, ਇਸ ਚੀਜ਼ ਦਾ ਫਾਇਦਾ ਵੀ ਖੱਟਿਆ। ਪਰੰਤੂ ਇੱਕ ਵਕਤ ਹਰ ਚੀਜ਼ ਦਾ ਹੁੰਦਾ ਹੈ। ਸੋ ਇਸ ਸਮੇਂ ਜਿਵੇਂ ਜਿਵੇਂ ਵਿਰਸਾ ਸਿੰਘ ਵਲਟੋਹਾ ਆਪਣਾ ਹਮਲਾ ਤਿੱਖਾ ਕਰਨਗੇ, ਓਨਾ ਤਿੱਖਾ ਹਮਲਾ ਵਲਟੋਹਾ ਦੀ ਬਜਾਏ ਅਕਾਲੀ ਦਲ ਤੇ ਹੋਏਗਾ। ਸੋ ਉਹਦੇ ਨਾਲ ਅਕਾਲੀ ਦਲ ਨੂੰ ਮਾਰ ਪਏਗੀ। ਕੁਦਰਤੀ ਹੈ, ਵਿਰਸਾ ਸਿੰਘ ਵਲਟੋਹਾ ਨੂੰ ਜਿੰਨਾ ਤਿੱਖਾ ਬੋਲਣਗੇ ਮੇਰੇ ਮੁਤਾਬਕ ਉਹਨਾਂ ਉਹਨਾਂ ਨੂੰ ਨੁਕਸਾਨ ਹੋਏਗਾ, ਪਰ ਉਹਨਾਂ ਦੀ ਮਜਬੂਰੀ ਵੀ ਹੋਏਗੀ। ਜੇਕਰ ਉਹ ਤਿੱਖਾ ਨਹੀਂ ਬੋਲਦੇ ਤਦ ਉਹ ਮੁਹਿੰਮ ਚੋਂ ਪਹਿਲਾਂ ਹੀ ਆਊਟ ਦਿਖਾਈ ਦੇਣਗੇ, ਉਹਦਾ ਵੀ ਨੁਕਸਾਨ ਹੋਏਗਾ। ਸੋ ਉਹਨਾਂ ਨੂੰ ਦੋ ਦੋਵੇਂ ਪਾਸੇ ਨੁਕਸਾਨ ਹੁੰਦਾ ਰਹੇਗਾ। ਇਹਦੇ ਲਈ ਕੋਈ ਵਿਸ਼ੇਸ਼ ਰਣਨੀਤੀ ਘੜਨ ਵਾਲੇ ਨਾ ਅਕਾਲੀ ਦਲ ਚ ਹੁਣ ਕੋਈ ਉਸ ਕਿਸਮ ਨਾਲ ਰਣਨੀਤੀਕਾਰ ਦਿਸ ਰਹੇ ਨੇ, ਨਾਲੇ ਅਕਾਲੀ ਦਲ ਆਪਦੇ ਆਪ ਚ ਹੁਣ ਇਹ ਲੱਗ ਰਿਹਾ ਹੈ ਇਸ ਇਲੈਕਸ਼ਨ ਦੇ ਵਿੱਚ ਕਿ ਉਹ ਪਛੜ ਚੁੱਕਿਆ ਹੈ। ਹਾਲੇ ਮੈਂ ਡੁੱਬਦਾ ਜਹਾਜ਼ ਮੈਂ ਉਹਨੂੰ ਨਹੀਂ ਕਹੂੰਗਾ, ਲੇਕਿਨ ਪਛੜ ਚੁੱਕਿਆ ਹੈ, ਕਿਤੇ ਉਹ ਅਗਲੀ ਕਤਾਰ 'ਚ ਨਹੀਂ ਦਿਖਦਾ। ਜੀ
ਜੀ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ ਜੀ।
ਮਿਹਰਬਾਨੀ ਜੀ।
ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।